ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਕੱਲ ਨਵੇੜੇ ਕੰਮ ਧੰਦਾ?
ਹਾਂਜੀ ਹਾਂਜੀ, ਨਿਬੇੜਿਆ ਜੀ।
ਤੂੰ ਤਾਂ ਅੱਧੀ ਰਾਤ ਕਰ ਦਿੰਨੀ ਆ।
ਤੇ ਕੰਮ ਬਹੁਤ ਹੁੰਦਾ ਜੀ।
ਕੰਮ ਬਹੁਤ ਕੀ ਹੁੰਦਾ, ਉਹ ਦਿਹਾੜ ਕੇ ਉਧਰ ਝਾਕੀ ਜਾਂਦੇ, ਉਹਨਾਂ ਨੇ ਜਾਣਾ ਹੁੰਦਾਗਾ ਰੋਟੀ ਟੁੱਕ ਲੈ ਕੇ।
ਤੇ ਫਿਰ ਪਸ਼ੂ ਪਸ਼ੂ ਵੀ ਸਾਂਭਣੇ ਪੈਂਦੇ ਆ।
ਪਸ਼ੂਆਂ ਨੂੰ ਇੰਨਾ ਕਿੰਨੇ ਕੁ ਆਪਣੇ ਕੋਲ ਤਿੰਨ ਤਾਂ ਖੋਲੇ ਆ।
ਤੇ ਫਿਰ ਸਾਂਭਣੇ ਪੈਂਦੇ ਆ, ਫਿਰ ਰੋਟੀ ਟੁੱਕ ਕਰਨਾ ਪੈਂਦਾ, ਸਾਰਾ ਕੁਝ ਨਿਬੇੜ ਕੇ ਹੁਣ ਵਿਹਲੀ ਹੋਈ ਆ।
ਤੂੰ ਤਾਂ ਕੰਮ ਦੀ ਪੀਂਘ ਪਾ ਕੇ ਬਹਿ ਜਾਨੀ ਆ।
ਤੇ ਫਿਰ ਕੰਮ ਵੀ ਕਰਨਾ ਪੈਂਦਾ।
ਤੇ ਕੰਮ ਤਾਂ ਹੁਣ ਫਿਰ ਦਿਹਾੜ ਕੇ ਹੁੰਦੇ ਆ, ਤੂੰ ਟਾਈਮ ਨਾਲ ਸਾਰਾ ਨਿਬੇੜ ਲਿਆ ਕਰ।
ਚੱਲ ਹੁਣ ਟਾਈਮ ਨਾਲ ਨਿਬੇੜ ਲਿਆ ਕਰੂੰ, ਪਤਾ ਕੀ ਮੈਂ ਵੀ ਥੱਕ ਜਾਂਦੀ ਆ।
ਥੱਕ ਤਾਂ ਕੀ ਜਾਨੀ ਆ, ਹੁਣ ਭੋਰਾ ਖਾ ਲਿਆ ਕਰ ਮਾੜੀ ਮੋਟੀ।
ਹਾਂ, ਤੁਹਾਡੇ ਨਹੀਂ ਪੂਰਾ ਹੁੰਦਾ, ਮੈਂ ਕਿੱਥੋਂ ਖਾ ਲੂੰ ਪੂਰਾ?
ਉਹ ਚਾਹ ਚ ਪਾ ਲਿਆ ਕਰ ਜੇ ਨਾ ਨੰਗੇ ਦਾ ਤੇਰੇ।
ਹਾਂ, ਰਹਿਣ ਦੇ ਰਹਿਣ ਦੇ, ਤੁਹਾਡਾ ਤਾਂ ਪੂਰਾ ਨਹੀਂ ਆਉਂਦਾ।
ਪੂਰਾ ਕਿਉਂ ਨਹੀਂ ਆਉਂਦਾਗਾ?
ਹੋਰ ਮੇਰਾ ਕਿੱਥੇ, ਜੇ ਮੈਂ ਖਾਣ ਲੱਗੀ ਤੁਹਾਡਾ ਪੂਰਾ ਹੀ ਨਹੀਂ ਹੋਣਾ, ਆਪਣਾ ਦੋਨਾਂ ਦਾ ਖਰਚ ਹੀ ਵਾਲਾ ਹੋ ਜੂ।
ਉਹ ਖਰਚਾ ਕੋਈ ਕੰਮ ਵੀ ਤੂੰ ਫੁਰਨ ਫੁਰਨ ਕਰਿਆ ਕਰੇਂਗੀ।
ਕੰਮ ਕਰੇਂਗੀ, ਬਸ ਰਹਿਣ ਦੇ ਰਹਿਣ ਦੇ।
ਕੁਛ ਨਹੀਂ ਹੁੰਦਾ। ਤੇ ਪਸ਼ੂ ਡੰਗਰ ਸਾਰਾ ਸਾਂਭਦਾ ਹੈ?
ਹਾਂ ਹਾਂ, ਸਾਰਾ ਸਾਂਭੀ।
ਚੱਲ ਫਿਰ ਪੈ ਜਾ, ਟਾਈਮ ਨਾਲ ਤੜਕੇ ਉੱਠ ਖੜੇਂਗੀ।
ਹੋਰ ਹੋਰ ਪਏ ਜੇ, ਤੂੰ ਤਾਂ ਵਿਹਲਾ ਗਾ।
ਵਿਹਲਾ ਕਾਹਦੇ ਨਾਲ ਆ?
ਹੋਰ ਉੱਥੇ ਖੜਾ ਰਹਿਣਾ, ਕੁਝ ਨਹੀਂ ਕਰਦਾ, ਵੇਖਿਆ ਮੈਂ ਤੈਨੂੰ।
ਸਾਰਾ ਦਿਨ ਤੱਕ ਦਿਹਾੜ ਕੇ ਗਾਂਡ ਲੈਣੀ ਕਰੀ ਰੱਖਦੇ ਆ। ਆਹ ਦੇਖਿਆਗਾ, ਪੈ ਜਾ।
ਮਿਸਤਰੀਆਂ ਤੇ ਹੁਕਮ ਚਲਾਈ ਜਾਂਦਾ।
ਪਤਾ ਕਿੰਨੀ ਟੈਨਸ਼ਨ ਹੁੰਦੀ ਆ ਲੈਣੇ ਦੇਣੇ ਦੀ।
ਹਾਂ, ਚੱਲ ਪੈ ਜਾਣ ਦੇ, ਮੈਨੂੰ ਛੇੜੀ ਨਾ ਹੁਣ।
ਨਹੀਂ ਛੇੜਦਾ।
ਹਾਂ,
ਦੋ ਦਿਨ ਹਿੰਮਤ ਦੇ ਨਾਲ ਉੱਠ ਖੜੀ, ਆਪਣੇ ਛੱਤ ਪੈ ਜੂਗੀ, ਨਿਬੜ ਜੂ ਕੰਮ।
ਕੋਈ ਨਾ ਕੋਈ ਨਾ, ਉੱਠ ਖੜੂ। ਕੋਈ ਨਾ, ਉੱਠ ਖੜੂ ਤੜਕੇ ਮਸਲਿਆ।
ਆਹੋ, ਨਾਲੇ ਉਹ ਬੂਰੀ ਜੀ ਮੈਂਸ ਸਮਾਰ ਕੇ ਬੰਨਣੀ ਸੀ, ਰਾਤ ਖੁੱਲ ਗਈ।
ਬੰਨੇ ਬੰਨੇ ਬੰਨੇ, ਉਹ ਪਹਿਲਾਂ ਕੱਟਾ ਇੱਧਰ ਕਾਹਤੋਂ ਬੰਨਿਆ, ਵਿਚਾਲੇ ਬੰਨਤਾ ਉਹ ਤੂੰ।
ਵਿਚਾਲੇ ਕਿੱਥੇ ਆ ਉਹ?
ਹੋਰ ਮੈਂ ਸਾਈਡ ਤੇ ਕਰਕੇ ਆਈ।
ਆਹ ਕਰਕੇ ਚੁੰਗਿਆ ਤਾਂ ਨਹੀਂ ਉਹ?
ਨਾ ਨਾ, ਉਹਨੇ ਨੀ ਚੁੰਘਿਆ।
ਫਿਰ ਤੂੰ ਚੁੰਗਲੀ।
ਕੀ?
ਮੈਂ ਇਸ ਦਾ ਥਣ ਹੋਰ ਕੀ ਮੈਂ ਦਾਂਗਾ।
ਮੈਂ ਇਹਦਾ ਥਣ ਤਾਂ ਕੋਈ ਨਾ, ਉਹ ਤਾਂ ਕੱਟਾ ਚੁੰਗੂਗਾ।
ਕੱਟਾ ਚੁੰਗੂਗਾ।
ਹਾਂ ਹਾਂ, ਪੈ ਜਾਣ ਦੇ ਮੈਨੂੰ।
ਚੱਲ ਪੈ ਜਾ ਹੁਣ, ਬਹੁਤ ਵੱਡੀ ਰਾਤ ਹੋ ਗਈ। ਚੰਗਾ, ਐ ਕਰ।
ਹਾਂਜੀ।
11 ਤਾਂ ਵੱਜ ਗਏ, ਫਿਰ ਆਪਾਂ ਕਰ ਹੀ ਲੈ ਗਏ ਆਪਣਾ ਵਿਆਹ।
ਹਾਂ ਬਸ ਰਹਿਣ ਦੇ ਰਹਿਣ ਦੇ, ਤੇਰਾ ਤਾਂ ਪੂਰਾ ਆਈ ਦੀ ਨਹੀਂ, ਤੂੰ ਤਾਂ ਜਮਾ ਬੇਸ਼ਰਮ ਹੋ ਰਿਹਾ ਹੈਗਾ, ਦੇਖ ਵੀ ਲਿਆ ਕਰ।
ਬੇਸ਼ਰਮ ਕਾਹਦਾਂਗਾ ਮੈਂ?
ਐਡੀ ਉਮਰ ਹੋ ਗਈ, ਬਸ ਹੁਣ ਬਹੁਤ ਹੋ ਗਿਆ ਜਿਹੜਾ ਕਰ ਲਿਆ ਕਰਾ ਲਿਆ।
ਓਏ ਘੋੜਾ ਤੇ ਮਰਦ ਕਦੇ ਉਹ ਨਹੀਂ ਹੁੰਦੇਗੇ।
ਹਾਂ ਬਸ ਰਹਿਣ ਦੇ ਰਹਿਣ ਦੇ, ਤੂੰ ਤਾਂ ਬੇਸ਼ਰਮ ਹੋ ਰਿਹਾ ਜਮਾ, ਕਿੱਲੇ ਤੇ ਲਾ ਕੇ ਟੰਗ ਰੱਖੀ ਆ।
ਇਹਦਾ ਜਵਾਨ ਹੀ ਰਹਿੰਦੇ ਆ ਜਿੰਨਾ ਚਿਰ ਮਰਦੇ ਨਹੀਂਗੇ।
ਹਾਂ, ਸਰਿਆ ਪਿਆ ਤੇਰਾ ਵੀ।
ਐ ਕਰ,
ਹੂੰ, ਪੈ ਜਾਣ ਦੇ ਪੈ ਜਾਣ ਦੇ, ਰੁੜਨੇ ਆ ਮੈਨੂੰ, ਪੈ ਜਾਣ ਦੇ।
ਪਾਸਾ ਲੈ ਲੈ ਮਨਾ। ਪਈ ਤਾਂ ਹੈ, ਹੋਰ ਤੂੰ ਦੱਸਗਾ ਹਜੇ ਇੱਥੇ ਜੁੜਮੇ ਬੈੱਡ ਡਾਵੇਂਗੀ।
ਹਾਂ, ਥੋੜਮੇ ਬੈੱਡ ਡਾਏਂਗੀ, ਨਾਲੇ ਤੜਕੇ ਸੁਨੇਹਾ ਉੱਠਣਾ ਕਰੀ ਕੰਮ ਕਰਨਾ।
ਕੰਮ ਤਾਂ ਕੋਈ ਗੱਲ ਨਹੀਂ, ਮਾੜਾ ਜਿਹਾ ਇੱਧਰ ਨੂੰ ਹੋਣਾ।
ਹੂੰ, ਲੈ ਲੈ ਪੈ ਜਾ ਤੂੰ।
ਆ ਲੱਤ ਐ ਕਰ।
ਲੈ, ਕੀ ਕਰਦਾ ਇਹ?
ਹਾਂ, ਉਹ ਮੈਂ ਤਾਂ ਲੱਤ ਹੀ ਧਰੀ ਆ, ਕੋਈ ਪਹਾੜ ਤਾਂ ਨਹੀਂ ਸੜਤਾ ਤੇਰੇ ਤੇ।
ਪੈ ਜਾਣ ਦੇ ਮੈਨੂੰ,
ਆਹਾ, ਮੇਰੇ ਕੇ ਬੈਰ ਨੇ ਜਮਾ ਰੂਹ ਵਰਗੀ ਪਈ ਆ ਨਾ।
ਪੈ ਜਾਣ ਦੇ ਪੈ ਜਾਣ ਦੇ। ਹੂੰ, ਪਹਿਲਾਂ ਵੀ ਰੂੰ ਵਰਗੀ ਸੀਗੀ, ਹੁਣ ਦੁਬਾਰੇ ਰੂੰ ਵਰਗੀ ਹੋ ਗਈ।
ਆਹ ਨਿਗਾਹ ਆਸੀ ਬੜੀ ਆ,
ਨਿੱਘ ਤਾਂ ਹੈਗੀ ਆ।
ਕੁਛ ਤੇਰੇ 'ਚ ਵੀ ਗਰਮੈਸ਼ ਜ਼ਿਆਦੇ ਆ।
ਨਾ ਨਾ, ਕੰਬਲ ਗਰਮ ਬਹੁਤ ਆ। ਆ ਕੀ ਕਰੀਏ ਨਾ ਲਾਈ ਜਾਂਦਾ, ਕੀ ਹੈ ਇਹ?
ਆਹਾ ਕੀ
ਜੰਮੇ ਤੂੰ ਤਾਂ ਸਰਿਆ ਪਿਆ ਤੇਰਾ ਵੀ।
ਉਹ ਇਹਦਾ ਮੇਰਾ ਗੋਡਾ,
ਗੋਡਾ ਕਾਹਦਾ ਤੱਤਾ ਤੱਤਾ ਜਿਹਾ ਕੀ ਸੀ?
ਉਹ ਤੱਤਾ ਕਿੱਥੇ ਲੱਗਾ ਤੈਨੂੰ?
ਹੋਰ ਸਰਿਆ ਪਿਆ ਤੇਰਾ ਵੀ।
ਤੱਤੇ ਨੂੰ ਗਾਹਾਂ ਦੀ ਮੈਂ ਕੜਾਹੀ ਤੋਂ ਉੱਠ ਕੇ ਆਇਆ।
ਪਰਾਂ ਪੈ ਜਾ, ਪਰਾਂ ਕਰ ਲਾ ਮੂੰਹ, ਮੈਂ ਤਾਂ ਤੇਰੇ ਤੋਂ ਨਫ਼ਰਤ ਹੋ ਗਈ। ਪਰਾਂ ਹੋ ਜਾ, ਪਰਲਾ ਮੂੰਹ ਹੋ ਜਾ।
ਨਾ ਨੀ ਮੇਰੀ ਕੈਲੋ, ਐ ਨਾ ਕਰ,
ਹਾਂ, ਹੋ ਜਾ, ਪਰਾਂ ਮੂੰਹ ਕਰ ਲਾ।
ਥਕੇਵਾ ਜਾਂ ਲੈ ਜਾਂਦਾ, ਹੋਰ ਤਾਂ ਕੀ ਆ ਦੱਸ।
ਪੈ ਜਾ, ਪੈ ਜਾ।
ਆਹਾ
ਹੁਣ ਨੀ ਮੈਨੂੰ ਚੰਗਾ ਲੱਗਦਾ ਜਾਂ ਕੁਛ। ਪੈ ਜਾ, ਪੈ ਜਾ।
ਕਿਉਂ ਚੰਗਾ ਲੱਗਣੋਂ ਹਟ ਗਏ ਹੈ?
ਹਾਂ ਹਾਂ, ਪੈ ਜਾ, ਪੈ ਜਾ,
ਹੁਣ ਤੈਨੂੰ ਯਾਰ ਪੁਰਾਣੇ ਚੰਗੇ ਲੱਗਣੋਂ ਹਟ ਗਏ, ਤੂੰ ਤਾਂ ਉਹ ਕਹਾਵਤਾਂ ਕਰਦੀ ਆ।
ਪੈ ਜਾ। ਤੂੰ ਤਾਂ ਪਈਦਾ ਨੀ।
ਪਏ ਤਾਂ ਹੈਗੇ ਆ,
ਮੈਂ ਸੌਣਾ ਗਾ, ਤੜਕੇ ਸੁਨੇਹਾ ਉੱਠਣਾ ਫਿਰ।
ਹਾਈਦਰ ਕੰਧ ਚ ਵੜੇਂਗੀ ਦੱਸ,
ਉਰਾ ਉਰਾ ਹੋਈ ਜਾਣਾ। ਕੀ ਭਾਲਦਾ ਮੇਰੇ ਚ? ਮੇਰੇ ਚ ਕੀ ਇਹੋ ਜਿਹਾ? ਹਜੇ ਰੱਜੇ ਨੀ, ਰੱਜੇ ਨੀ।
ਸਾਰਾ ਕੁਛ ਤੇਰੇ ਚ ਹੀ ਆ।
20 ਸਾਲ ਹੋ ਗਏ ਜਾਂ ਕੁਛ ਕਰਦੇ ਹੋਏ, ਰੱਜੇ ਨੀ ਹਲੇ ਤੂੰ। ਇਹ ਤੜਕੇ ਫੇਰ ਸੁਨੇਹਾ ਇੱਕ ਤਾਂ ਇਹਨੇ ਲੈ ਲਿਆ ਤੂੰ ਆ ਨੀ ਖਸਮ ਸੌਂਦਾ, ਇੱਕ ਚੰਦ ਨੇ ਵੰਡ ਲੈਣਾ ਕਰ ਰੱਖੀ ਆ। ਕੀ ਕਰੀਏ ਨਾ, ਉਧਰ ਦੀ ਨਾ ਉਧਰ ਦੀ, ਤੜਕੇ ਫੇਰ ਸੁਨੇਹਾ ਉੱਠਣਾ, ਸਾਰੀ ਰਾਤ ਜਾਗਦੇ ਹੀ ਲੰਘ ਗਈ ਮੇਰੀ ਤਾਂ।
ਹੈਲੋ,
ਹਾਂਜੀ,
ਆ ਟੈਲੀਫੋਨ ਕਿਹਦਾ ਖੜਕੀ ਜਾਂਦਾ
ਇਹ ਤਾਂ ਭਾਗੀ ਬਾਂਦਰ ਵਾਲੇ ਤੇ ਜੀਜੇ ਦਾ ਹੀ ਹੁੰਦਾ ਮੇਰੇ।
ਇਸ ਵੇਲੇ ਜੀਜੇ ਦਾ?
ਹਾਂ,
ਮੇਰੀ ਗੱਲ ਕਰ ਸਾਡੂ ਨਾਲ,
ਉਹ ਬਸ ਉਹ ਫਿਰ ਸਾਰੀ ਰਾਤ ਗੱਲਾਂ ਕਰਿਓ, ਲੱਗਿਆ ਹੋਣਾ ਪੈਗ ਉਹਦਾ।
ਦਾਰੂ ਤਾਂ ਘਰ ਪੀਂਦਾ ਕੰਜਰ।
ਹੋਰ ਤਾਂ ਕਰਕੇ ਮੈਂ ਜਗਦੀ ਨਹੀਂ। ਹਾਂ ਹਾਂਜੀ,
ਫੇਰ ਐ ਕਰ, ਜੇ ਇਹਨੂੰ ਬੰਦ ਬੁੰਦ ਕਰਕੇ ਗਾਲ ਦੇ ਪਰੇ।
ਕੋਈ ਨਾ ਕੋਈ ਨਾ, ਬੰਦ ਹੀ ਕਰਤਾ। ਪੈ ਜਾ ਤੂੰ, ਪੈ ਜਾ, ਪੈ ਜਾ, ਸੌਂ ਜਾ ਕੰਜਰਾ,
ਐ ਕਰ, ਇਹ ਤੇ ਰਜਾਈ ਸਿੱਟ ਦੇ, ਬੰਦ ਹੋ ਜੂਗਾ।
ਬਸ ਹੋ ਜਾ, ਸੌਂ ਜਾ, ਸੌਂ ਜਾ। ਕੋਈ ਹੋਰ ਵੀ ਕੰਮ ਕਰਨੇ ਆ ਮੈਂ ਤੇਰੇ ਸਹਾਰੇ ਤੇ ਨਾ ਰਹਿ ਜੂ। ਹੁੰਦਾ ਨਹੀਂ ਵਾਸਤਾ ਨਹੀਂ ਤੇਤੋਂ ਕੁਛ।
ਕੀ ਆਂਹਦੀ ਆ?
ਕੁਛ ਨਹੀਂ, ਕੁਛ ਨਹੀਂ, ਪੈ ਜਾ, ਮੈਂ ਕਹਿਣਾ ਤੜਕੇ ਸੰਦਿਆ ਉੱਠਣਾ।
ਆਹੋ,
ਹਾਂ, ਪੈ ਜਾ, ਪੈ ਜਾ।
ਝੁੱਟੀ ਤਾਂ ਮੈਂ ਵੀ ਮਾਰੂੰਗਾ ਬੈਰ ਨੇ ਪਤਾ।
ਝੁੱਟੀ ਤਾਂ ਮੈਂ ਚੰਦ ਨੂੰ ਲਵਾਉਂ, ਤੈਨੂੰ ਥੋੜੀ ਲਵਾਉਣੀ। ਹਾਂ, ਹਾਏ ਚੰਦ।
4-5 ਦਿਨ ਹੋ ਗਏ ਆਪ ਉਹਨੇ ਬਾਲੇ ਥੱਕੇ, ਯਾਦ ਨਹੀਂ ਆਉਂਦੀ। ਇਹ ਬੈਰ ਨੇ ਪਿਸ਼ਾਬ ਕਰਨ ਲੱਗੀ ਘੰਟਾ ਘੰਟਾ ਨਹੀਂ ਮੁੜਦੀ, ਹੈ ਤਾਂ ਕੋਈ ਕਾਰਨ ਆ।
ਓਹ ਨਹੀਂ, ਪਿਸ਼ਾਬ ਤੇ ਤਾਂ ਕੋਈ ਟਾਈਮ ਨਹੀਂ ਲੱਗਦਾ, ਚੁੱਕਰਦਾ ਹੀ ਨਹੀਂ ਬਹਿ ਨੂੰ। ਕੀ ਕਾਰਨ ਹੋਇਆ? ਚੱਲ ਅੱਜ ਆਪਾਂ ਦੇਖਦੇ ਆ ਫਿਰ। ਵੇਲੇ ਛਾਪਲ ਜਾ ਗੁਰਦਿਆਲ ਸਿੰਘ ਦਾ ਸਾਹ ਜਾਂ ਘੁੱਟ। ਅੱਜ ਹੈ ਤਾਂ ਕੋਈ ਨਾ ਕੋਈ ਬਹਿ ਤਾਂ ਜਿਹੜੇ ਟੈਲੀਫੋਨ 5-6 ਵਾਰੀ ਆ ਗਏ। ਮੋਬਾਈਲ ਦਾ ਵਸਾਹ ਨਹੀਂ ਕਰਦੀ ਬੇਬੇ ਦਾ ਯਾਰ। ਨਹਾਉਣ ਗਈ ਵੀ ਨਾਲ ਰੱਖੂਗੀ, ਪਿਸ਼ਾਬ ਕਰਨ ਜਾਊ ਤਾਂ ਵੀ ਨਾਲ ਫਸਾ ਲੂ ਉੱਥੇ ਮੁੰਡਿਆਂ ਜਿਹਾ ਚ। ਐ ਤਾਂ ਕੋਈ ਨਾ ਕੋਈ ਬਹਿ ਤਾਂ।
ਹਿੰਮਤ ਨਾਲ ਤੁਰਿਆ ਫਿਰ ਮੁੜਾਂਗੇ ਵੀ ਯਾਰ।
ਤਾਇਆ ਊਂ ਹੀ ਭਕਾਈ ਕਰਾਈ ਜਾਂਦਾ ਯਾਰ।
ਪਕਾਈ ਕਾਹਨੂੰ ਬਾਹ, ਤੇਰੇ ਗੱਲ ਪੱਕੀ ਕਰੀ ਹੋਈ ਆ, ਪਕਾਈ ਮਰੀ ਜੰਨਾ।
ਕੀ ਪਤਾ ਆਊ ਕਿ ਨਾ, ਐਵੇਂ ਨਾ ਪੁੰਡ ਤੇ ਪਵਾ ਦੀ ਡੰਬੇ।
ਓਏ ਆਊ, ਗੱਲ ਕਰੀ ਹੋਈ ਆ ਯਾਰ, ਫਿਰ ਹੈ ਮੰਨਦੇ ਨਹੀਂ ਹੋ ਯਾਰ, ਗਾਂਹ ਨਾ ਪਿੰਡ 'ਚ ਗੱਲ ਕਰ।
ਨਾ ਨਾ ਨਾ, ਤਾਇਆ ਮੇਰੀ ਲਵਾ ਦੇਂਗਾ ਛੁੱਟੀ?
ਤੇ ਤੇਰੀ ਲਵਾਣੀ ਪਹਿਲਾਂ ਆਪਦਾ ਤਾਂ ਕੰਮ ਬਣ ਜੇ ਯਾਰ, ਮਸਾਂ ਮਨਾਈ ਆ, ਸਾਰੀ ਪੇਛਾਂ ਲੱਗੀ ਉੱਤੇ ਮਰੀ ਨਾ ਤੈਨੂੰ।
ਖਿੱਚ ਕੇ।
ਹਾਂ, ਤੈਨੂੰ ਤੋਰਾ ਹੋਰ ਬਾਹਰ ਅੰਦਰ ਮੇਰੀ ਬੁੰਡ 'ਚ ਵੜ।
ਉਹ ਮੇਰਾ ਹੁਣ ਜੀ ਜਾ ਕਰਦਾ ਰਾਤ ਨੂੰ ਤੇਰੇ ਨਾਲ ਤੁਰਿਆ ਆਉਣਾ।
ਲੈ ਫਿਰ ਮੇਰੀ ਲੈ ਲੈ ਪਹਿਲਾਂ।
ਤੇਰੀ ਲੈ ਲਾ।
ਹਾਂ ਜੀ ਕਰਦਾ ਕੁੜੀ ਤੋਂ।
ਚੱਲ ਫਿਰ ਦੇਖ ਲਾ, ਤੂੰ ਦੇਖ ਲਾ।
ਓ ਮੈਂ ਤਾਂ ਊਂ ਲਿਆ ਛੜਾ, ਮੈਂ ਕਿਹਾ ਆਇਆ ਕੱਲੇ ਬੰਦੇ ਨਾਲ ਸਵੇਟਾ ਜਿਹਾ ਹੋ ਜਾਂਦਾ ਨਾਲ।
ਹਾਂ ਹਾਂ, ਹੁੰਦਾ ਤਾਂ ਹੀ ਹੈ। ਹਾਂ ਹਾਂ, ਦੋ ਜਣਿਆਂ ਦਾ ਹੈ ਨਾ।
ਹਾਂ, ਕਿਤੇ ਪਿੰਡ 'ਚ ਬਾਬਾ ਕਰੀ ਜਾਵੇਂ।
ਨਾ ਨਾ ਤਾਇਆ, ਮੈਂ ਨਹੀਂ ਗੱਲ ਕਰਦਾ, ਅੱਗੇ ਸੁਣੀ ਹੈ ਕੋਈ ਗੱਲ?
ਉਹ ਤਾਂ ਤੇਰੀ ਗੱਲ ਮੰਨ ਗਿਆ, ਹੈ ਵੀ ਤੁਹਾਡੇ ਗੁਆਂਢ 'ਚ ਕੈਲੋ ਨਹੀਂ ਜਿਹੜੀ।
ਅੱਛਾ, ਇੱਥੇ ਕਰੀ ਖੜਾ ਹੈ।
ਓਏ ਹੋਰ ਯਾਰ।
ਉਹ ਪਤੰਦਰਾ, ਮੈਨੂੰ ਤਾਂ ਪਤਾ ਹੀ ਅੱਜ ਲੱਗਿਆ ਤੇਰਾ।
ਉਹ ਬਸ ਮੈਂ ਨਾ ਯਾਰ,
ਤਾਂ ਤੂੰ ਕਿਵੇਂ ਸੈੱਟ ਕਰ ਲਈ ਓਏ?
ਮੈਂ ਲਿਆਂਦਾ ਹੁੰਦਾ ਸੀ ਇਹਨਾਂ ਦਾ ਦੁੱਧ, ਮੇਰੀ ਮੈਂ ਹਟ ਗਈ ਸੀ।
ਅੱਛਾ। ਅੱਛਾ।
ਤੇ ਭਰਾਵਾ ਪਹਿਲਾਂ ਤਾਂ ਮੁੰਡਾ ਲਿਆਂਦਾ ਦੁੱਧ, ਤੇ ਫਿਰ ਮੈਂ ਇੱਕ ਦੋ ਵਾਰੀ ਤੇਰੀ ਤਾਈ ਕਹਿੰਦੀ ਵੀ ਦੁੱਧ ਲਿਆ ਕੈਲੋ ਕਿਉਂ।
ਹਾਂ ਹਾਂ। ਅੱਛਾ।
ਮੈਂ ਤਾਂ ਕਰਦੇ ਕਰਾਉਂਦੇ ਜਿਹਨੇ ਇੱਕ ਦਿਨ ਕਰਦਾ ਜਿਹਾ ਹੋ ਕੇ ਜਦੋਂ ਹੱਥ ਨਾਲ ਦੁੱਧ ਲੈਣ ਆਇਆ, ਮੈਂ ਤਾਂ ਪੇਗ ਲਾਇਆ।
ਅੱਛਾ। ਹਾਂ।
ਹਾਂ ਹਾਂ, ਮੈਂ ਕਿਹਾ ਐਵੇਂ ਤਾਂ ਕਚਾਈ ਜੀ, ਤੇ ਮੈਂ ਕਿਹਾ ਜੇ ਰੌਲਾ ਵੀ ਪੈ ਗਿਆ ਅਗਲਾ ਕਹੂ ਚੱਲ ਭਾਈ ਪੀਤੀ ਸੀ ਕਹਿੰਦੀ।
ਅੱਛਾ, ਦੇਸੀ ਦਾ ਹਨਾ। ਹਾਂ ਹਾਂ ਹਾਂ, ਪੀਤੀ ਖਾਧੀ ਸੀਗੀ।
ਤੇ ਮੈਂ ਤਾਂ ਜੋ ਡੋਲੂ ਜਿਹਾ ਫੜਾਉਣ ਲੱਗੀ, ਮੈਂ ਜੇ ਮੈਂ ਕਿਹਾ ਕਿਵੇਂ ਕਰੇਂਗੇ ਕਰਨੈਲ ਕੁਰੇ, ਤੇ ਬਸ ਮਾੜਾ ਜਿਹਾ ਮੂੰਹ ਹੱਸ ਵੀ, ਮੈਂ ਆਖਿਆ ਲੈ ਬਣ ਗਿਆ ਕੰਮ।
ਉਹ ਉੱਥੇ ਹੋ ਗਿਆ ਸੈੱਟ ਕੰਮ ਹੈ।
ਬਸ ਉਦੋਂ ਬਾਅਦ ਤਾਂ ਇੱਕ ਦਿਨ
ਤੈਂ ਫਿਰ ਕਹਿ ਇੱਕ ਵਾਰੀ ਉਹ ਕਰ ਲਿਆ ਕਿ ਹਲੇ ਕਰਿਆ ਹੀ ਨਹੀਂ ਪਹਿਲਾਂ?
ਐਵੇਂ ਝੂਠ ਮਾਰ ਕੇ ਦੋ ਕੁ ਵਾਰੀ ਲਈ।
ਅੱਛਾ।
ਹਾਂ, ਇੱਕ ਰਾਂ ਤਾਂ ਮਤਲਬ ਵੀ ਉਹ ਗਿਆ ਸੀ ਮੈਂ ਲੈ ਕੇ ਗੁਰਦਿਆਲ, ਉਹਦੇ ਜਵਾਕ ਹੈ ਨਹੀਂ ਸੀ ਕੋਈ ਘਰੇ, ਕੰਮੀ ਕੰਮੀ ਧੰਦੀ ਗੱਜਣੇ।
ਅੱਛਾ। ਅੱਛਾ, ਦਿਨੇ। ਅੱਛਾ।
ਹਾਂ, ਉਹਦਾ ਜਨੇ ਆਟਾ ਪਿਆ।
ਅੱਛਾ।
ਤੇ ਫਿਰ ਇੱਕ ਦਿਨ ਮਤਲਬ ਧੁੰਦ ਦੀ ਚ ਪੋਹ ਮਾਘ ਚ।
ਹਾਂ ਹਾਂ, ਜਿੱਥੇ ਬਾਹਲੀ ਧੁੰਦ ਜੀ ਪੈਂਦੀ ਹੁੰਦੀ ਸੀ।
ਹਾਂ, ਤੇ ਗੋਹਾ ਜਿਹਾ ਸੁੱਟਣ ਆਉਂਦੀ ਸੀ ਤੇ ਉਹਦੇ ਭਾਈ ਸ਼ੌਰ ਚ ਗਡੋਤਾ, ਮੈਂ ਤੈਨੂੰ ਝੂਠ ਮਾਰਾਂ।
ਹਾਂ, ਫਿਰ ਠੀਕ ਹੈ ਫਿਰ।
ਅੱਜ ਨਾ ਧਰਮ ਨਾਲ ਮੈਂ ਗੱਲ ਕਰੀ ਸੀ ਪੱਕੀ, ਸਮਾਨ ਛੱਲਾ ਹੀ ਬਾਹਲਾ ਖਾ ਗਿਆ।
ਅੱਛਾ ਅੱਛਾ।
ਦੇਖੀ ਜਾਓ ਤੇ ਤੂੰ ਬੈਠੀ ਦੂਰ ਕਿਤੇ ਉਹੀ ਗੱਲ ਕਰਾਣੀ।
ਨਾ ਨਾ, ਮੈਂ ਤਾਂ ਦੂਰ ਹੀ ਬਹਿ ਜੂ ਤਾਂ ਕੋਈ ਗੱਲ ਨਹੀਂ।
ਜੇ ਤੇਰਾ ਪਤਾ ਲੱਗ ਗਿਆ ਨਾ ਫਿਰ ਕਚਹਿਰੀ ਮੈਨੂੰ ਅਗਲਾ ਖੁਸ਼ਿਆਣੀ ਬੁੜੀਆਂ ਵੀ ਬੇਇੱਜ਼ਤੀ ਵਾਲੀ ਗੱਲ।
ਹਾਂ ਹਾਂ ਹਾਂ। ਤਾਂ ਇੱਕ ਗੱਲ ਹੈ ਯਾਰ, ਜਿਵੇਂ ਇੰਨੀ ਉਮਰ ਹੈ ਹਨਾ, ਬਾਹਲੀ ਸਰੀਰ ਹੀ ਬਾਹਲਾ ਤਕੜਾ ਯਾਰ ਹਨਾ।
ਹਾਂ, ਸਰੀਰ ਤਾਂ ਫਿਰ ਬਾਈ ਐਂ ਸਾਂਭ ਕੇ ਰੱਖ। ਉਹ ਐਂ ਸੀ ਗੱਲ, ਇੱਕ ਨਾ ਉਹਦੀ ਉਮਰ ਬੜੀ ਛੋਟੀ ਸੀ ਜਦੋਂ ਵਿਆਹ ਹੋਇਆ, ਮਤਲਬ ਵੀ ਅਸਲ ਚੱਲ ਭਾਈ ਉਦੋਂ ਵਿਆਹੀ ਗਈ, ਮਤਲਬ ਵੀ ਉਮਰ ਤਾਂ ਛੋਟੀ ਦੇ ਹਿਸਾਬ ਨਾਲ।
ਅੱਛਾ। ਹਾਂ ਹਾਂ
ਫਿਰ ਹੁਣੀ ਉਹ ਚੀਜ਼ ਤਾਂ ਅਸਲ ਫਿਰ ਪੱਕ ਕੇ ਬਣਦੀ ਹੈ ਨਾ, ਉਹ ਚੀਜ਼ ਹੁਣ ਬਣੀ ਆ।
ਹਾਂ ਹਾਂ। ਤਾਂ ਗੁਰਦਿਆਲ ਤਾਂ ਕੀ ਕਰਦਾ ਉਹ ਯਾਰ, ਉਹਦਾ ਬਸ ਹੈ ਨਾ।
ਨਾ ਨਾ, ਉਹ ਤਾਂ ਊਂ ਨੀ ਲੋਟ ਆਉਂਦਾ ਕੰਮਾਂ ਧੰਦਿਆਂ 'ਚ, ਥੱਕ ਥੱਕ ਕੇ ਹੱਥ ਨੇ ਬੁੰਡ ਕੱਢ ਕੇ ਸੌਂ ਜਾਂਦਾ।
ਹਾਂ, ਉਹੀ ਤੁਰਿਆ ਫਿਰਦਾ ਉਹਦਾ ਕਦੇ ਕੋਈ। ਚੱਲ ਤੂੰ ਲੈ ਨਜ਼ਾਰੇ ਫਿਰ ਅੱਜ।
ਲੈ ਮੈਂ ਤਾਂ ਕਾਹਤੋਂ ਫੱਕਦਾ ਬਾ ਤੇਰੇ ਪੁਰਾਣੀਆਂ ਖੁਰਾਕਾਂ ਖਾਧੀਆਂ। ਮੇਰਾ ਬਾਪੂ ਸੀ ਨਾ ਜਿਹੜਾ, ਮਤਲਬ ਵੈਦਗੀ ਜਾਣਦਾ ਸੀ ਮਾੜੀ ਮੋਟੀ, ਉਹ ਭਾਈ ਬਣਾਉਂਦਾ ਹੁੰਦਾ ਦਵਾਈ ਤੇ ਉਹਦੇ, ਹਾਂ, ਉਹਦੇ ਕੋਲੇ ਕਾਇਦਾ ਜਿਹਾ ਸੀ ਤੇ ਉਹ 'ਤੇ ਲਿਖਿਆ ਵੀ ਗੰਧਾਲਾ ਵੱਡਾ ਕਰਨ ਵਾਸਤੇ, ਤੇ ਮਤਲਬ ਵੀ ਉਹ 'ਤੇ ਲਿਖਿਆ ਟਾਈਮ ਟੂਮ ਦਾ।
ਹਾਂ। ਅੱਛਾ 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 ਅੱਛਾ
ਮੈਂ ਪੜ੍ਹ ਲਈ ਇੱਕ ਦਿਨ।
ਅੱਛਾ
ਮੈਂ ਤਾਂ ਫਿਰ ਉਦੋਂ ਜਵਾਨੀ ਜਿਹੀ ਸੀ, ਮੈਂ ਤਾਂ ਵਰਕਾ ਪੱਟ ਲਿਆ।
ਅੱਛਾ।
ਮੈਂ ਕਿਹਾ ਕਿਤੇ ਹੁਣ ਬਾਪੂ ਦੇ ਹੱਥ ਲੱਗ ਗਈ ਨਾ, ਇਹਨੂੰ ਪਤਾ ਲੱਗ ਗਿਆ ਪੜ੍ਹ ਗਈ, ਲੁਕੋ ਦੂ।
ਹਾਂ ਹਾਂ, ਲੁਕੋ ਦੂ।
ਮੈਂ ਤਾਂ ਭਰਾਵਾ ਮਾਰ ਕੇ ਤੈ ਉਹਦੀ ਵਰਕੇ ਦੀ ਬੰਨ ਕੇ ਦੋ ਤਿੰਨ ਮੋਮੀ ਕਾਗਜ਼ਾਂ 'ਚ ਮੈਂ ਤਾਂ ਦੱਬਤਾ।
ਅੱਛਾ। ਹਾਂ।
ਦੱਬ ਕੇ, ਹਾਂ, ਦੱਬ ਕੇ ਤੇ ਫਿਰ ਉਹ ਤੋਂ ਬਾਅਦ ਮੈਂ ਕੱਢਿਆ ਹੋ ਕੇ ਉਹਨੇ 10 ਬੜੇ ਮੇਰੇ ਹਿਸਾਬ ਨਾਲ।
ਅੱਛਾ, ਸਾਂਭ ਰੱਖਿਆ ਹੈ। ਅੱਛਾ
ਉਦੋਂ ਮੈਂ ਕੱਢ ਕੇ ਤੇ ਫੋਟੋ ਸਟੇਟਾਂ ਕਰਾਈਆਂ ਪੰਜ ਚਾਰ, ਫਿਰ ਮੈਂ ਦਵਾਈ ਬਣਾਈ।
ਅੱਛਾ ਅੱਛਾ।
ਫਿਰ ਪੁੱਛਦਾ ਕਿ ਮਾਂ ਦਿਆ ਪੁੱਤਾ ਬਣ ਗਿਆ ਟਰਾਲੀ ਦੀ ਹੁੱਕ।
ਤਾਂ ਮੈਨੂੰ ਦੇਈ ਮਾੜੀ ਜਿਹੀ ਇੱਕ ਦਿਨ, ਚੰਗਾ?
ਹਾਂ, ਬਣਾ ਦੂ, ਖਰਚਾ ਤਾਂ ਆਉਂਦਾ ਖਰਾ। ਮੈਂ ਤੇ ਦਵਾਈ ਪਈ ਹੈ, ਤੈਨੂੰ ਦੇ ਦੂੰ ਚਾਰ ਚਮਚੇ ਬਾ।
ਪਈ ਹੈ? ਚੱਲ ਮੈਨੂੰ ਦੇਈ ਸਵੇਰੇ, ਚੰਗਾ?
ਉਹ ਤਾਂ ਮਤਲਬ ਯਾਰ ਵੀ ਚਿੜੀ ਦੀ ਬਿੱਠ ਜਿੰਨੀ ਤੜਕੇ ਬਸ ਕੱਚੇ ਦੁੱਧ ਨਾਲ ਲੈ ਜੇ, ਬਸ ਲੈਂਦਾ ਜਾਏਗਾ ਤੇ ਦੱਸ ਦੀ ਜਾਊ ਚੀਜ਼।
ਅੱਛਾ ਅੱਛਾ ਅੱਛਾ। ਚੱਲ ਫਿਰ ਤੜਕੇ ਲੈ ਜਾਊਂਗਾ ਹਨਾ।
ਟੈਲੀਫੋਨ ਨਾਲ ਲੱਗ ਖੜ ਕੰਜਰ ਦੇ ਗੱਲੀ ਲੱਗ ਗਿਆ, ਪੰਜ ਪਤੀ ਨਹੀਂ ਲੱਗਿਆ, ਬਾਹਰ ਗਿਆ।
ਕਰ ਲਾ ਕਰ ਲਾ ਫਿਰ ਲਾ।
ਉਰੇ ਹੋ ਜਾ ਮੜੇ, ਉਰੇ ਹੋ ਜਾ।
ਹਾਂ ਮਹਾਰਾਜ, ਇੱਧਰ ਨੂੰ ਹੋ ਜਾ।
ਆਇਆ ਟੈਲੀਫੋਨ ਦਾ ਤਾਂ ਹੱਕ ਆ,
ਹਾਂ ਹਾਂ, ਹੱਕ ਹੈ।
ਨਾ ਜਾਣੀਏ ਕਿ ਨਹੀਂ ਅਗਲਾ ਬੰਦਾ ਕਬੰਦਾ ਉੱਠ ਖੜੇ।
ਨੰਬਰ ਹੀ ਦੇਖ ਲਾਂਗੇ ਕੀ ਹੈ।
ਲੰਬਰ ਨਾ ਦੇਖ ਲਿਆ ਕਿ ਯਾਰ ਕਮਾਲ ਕਰੀ ਜਾਨਾ।
ਉਹ ਲਾ ਲਾ ਯਾਰ ਤਾਇਆ,
ਉਹ ਬਿੱਲ ਜੀ ਵੱਜ ਕੇ ਕੱਚਾ ਗਿਆ ਯਾਰ ਭਲਾ।
ਦੇਖ ਲਾ, ਦੁਬਾਰੇ ਲਾ ਲਾ।
ਦੁਬਾਰੇ ਲਵਾਂ ਤੇ ਭੈਣ ਦੇ ਲੰਨ ਦਾ ਇੱਕ ਤਾਂ
ਨਿਗਾਹ ਤੇਰੀ ਘੱਟ ਹੈ ਕਿ?
ਉਹ ਓਨੀ ਘੱਟ ਤਾਂ ਕਾਹਨੂੰ ਆ, ਉੱਚਾ ਹੋਲਾ ਜਿਹਾ ਪਾਈ। ਹੈਲੋ, ਉਹ ਕਰਨੈਲ ਕੁੜੇ, ਮੈਂ 50 ਫੋਨ ਲਾ ਤੇ ਫਿਰ ਉਹੀ ਗੱਲਾਂ ਤੇਰੀਆਂ।
ਉਹ ਤਾਂ ਨਹੀਂ ਸੁੱਤਾ, ਮੇਰਾ ਤਾਂ ਸੌਂ ਗਿਆ।
ਤੇ ਫਿਰ ਸੁੱਤਾ ਪਿਆ ਸੀ ਉਹ, ਮੈਂ ਕਿਹਾ ਸੌਂ ਜਾਣ ਦੇ ਮੈਨੂੰ ਚੰਗੀ ਤਰ੍ਹਾਂ, ਫੇਰ ਆਉਂਗੀ ਮੈਂ।
ਫਿਰ ਮੈਂ ਐਂ ਕਰਾਂ, ਉਹ ਕੱਚੀ ਕੰਧ ਟੱਪਿਆ ਮੈਂ ਕਿਹੜੇ ਪਾਸੇ ਜਾਵਾਂ?
ਨਾ ਨਾ ਨਾ, ਤੂੰ ਬੈਠ ਵਾਲਾ ਪੌੜੀਆਂ ਨੀ ਕਿਤੇ, ਪੌੜੀਆਂ ਆਪਣੀਆਂ ਹਾਂ, ਗਲੀ ਤੇ, ਗਲੀ ਤੇ।
ਗਲੀ 'ਚ? ਬਸ ਮੈਂ ਇੱਥੇ ਤਾਂ ਨੇੜੇ ਹੀ ਆ ਰਿਹਾ, ਤੂੰ ਆ ਸਹੀ।
ਬਸ ਤੇ ਕੱਲੀ ਆ ਤੂੰ?
ਕੱਲਾ ਕੱਲਾ, ਚਾਦਰਾ ਵਿਛਾ ਲਾਂ?
ਕੱਲੀ ਆਈ, ਹੋਰ ਨਾ ਕਿਸੇ ਨੂੰ ਆਈ।
ਨਾ ਨਾ, ਚਾਦਰਾ ਵਿਛਾ ਲਾਂ ਤੇਰੇ ਆਉਂਦੀ ਨੂੰ?
ਓਏ ਆਉਂਗੀ, ਪਿਸ਼ਾਬ ਦਾ ਬਹਾਨਾ ਕਰ ਲੈ ਇੱਧਰ ਤੇ ਫੇਰ ਆਉਂਗੀ ਤੇਰੇ ਕੋਲੇ, ਚੰਗਾ? ਇਹਨੂੰ ਸੌਂ ਜਾਣ ਦੇ ਚੰਗੀ ਤਰ੍ਹਾਂ, ਖੜਕਾ ਹੋਈ ਜਾਂਦਾ
ਚੱਲ ਪਿਸ਼ਾਬ ਦਾ ਬਹਾਨਾ ਤਾਂ ਕਰ ਲਾ, ਪਰ ਪਿਸ਼ਾਬ ਆਉਣਾ ਤਾਂ ਹੈ ਨਹੀਂ।
ਓਏ
ਉਹ ਗੱਲ ਕਰਦਾ ਇੱਕ ਵੀ ਤਾਂ ਹਾਂ ਚੜੂ ਜਦੋਂ।
ਕੀ ਗੱਲ ਕਰਦਾ, ਕੋਲੇ ਕੋਲੇ ਆ ਕੇ ਗੱਲਾਂ ਕਰਾਂਗੇ, ਇਹਦੇ ਫੋਨ ਤੇ ਨਹੀਂ ਹੁੰਦਾ ਹੁੰਦਾ।
ਆ ਆ ਜਾ ਆ ਜਾ, ਮੈਂ ਤਾਂ ਜਮਾ ਮਤਾ ਰਿਹਾ ਪਿਆ ਧਰਮ ਨਾਲ।
ਉਹ ਕੋਈ ਨਾ, ਮੇਰਾ ਵੀ ਬੜਾ ਜੀ ਕਰੀ ਜਾਂਦਾ ਚੰਦ।
ਆ ਜਾ ਆ ਜਾ, ਮੈਂ ਤਾਂ ਕੱਲ੍ਹ ਦਾ ਨਾ ਮਤਲਬ ਵੀ ਸਗਮਲ ਦੇ ਫੰਗ ਜੇ ਤੋਰੀ ਫਿਰਦਾ। ਆ ਜਾ ਆ ਜਾ। ਕਿਉਂ ਮੰਨਦਾ ਫਿਰ?
ਮੰਨ ਗਿਆ ਤਾਇਆ ਯਾਰ, ਹਨਾ?
ਮੇਰੇ ਕੋਲੇ ਲੰਬਰ ਵੀ ਆ।
ਤਾਇਆ ਮੋਹ ਹੀ ਬੜਾ ਕਰਦੀ ਹੈ ਯਾਰ।
ਮੋਹ ਕਰੇ ਕਿਵੇਂ ਨਾ ਬਾ, ਓਏ ਤੇਰੇ ਕਿੱਲੇ ਦਾ ਝੋਨਾ ਲੱਗ ਗਿਆ ਸੀ।
ਤੂੰ ਤਾਂ ਐਂ ਤਾਂ ਮੈਨੂੰ ਵੀ ਸੁਣ ਕੇ ਦੇ ਕਹਿੰਦੀ ਬਾਹਲਾ ਮਰੀ ਪਈਆਂ ਨਾ।
ਮੰਨਦਾ ਗੱਲ?
ਬਾਹਲਾ ਯਾਰ ਤਾਇਆ, ਦਵਾਈ ਬੜੀ ਖਾਨਾ ਯਾਰ।
ਇਹ ਸਿਰਾ ਕਰੰਟ ਦਿਖਾਉਣਾ ਪੈਂਦਾ।
ਹਾਂ, ਇਹ ਤੇਰੀ ਗੱਲ ਠੀਕ ਹੈ।
ਮੈਂ ਤਾਂ ਤੂੰ ਯਕੀਨ ਨਹੀਂ ਮੰਨਣਾ, ਕਿਹੜਾ ਹੜੰਬੇ ਚ ਕਰਾਉਸ ਪਾਤਾ ਨਾ, ਝਾੜ ਨੇ ਪੱਟੇ ਜਾਣਗੇ, ਮੈਂ ਕਲੱਚ ਨਹੀਂ ਲਾਉਂਦਾ ਹਾਂ।
ਹਾਂ, ਅੱਛਾ, ਫਿਰ ਹੁਣ ਮੈਂ ਕਿੱਥੇ ਬੈਠਾ?
ਲੈ ਬਾ, ਉਹ ਤੇਰੇ 17 1800 ਚੱਕਰ ਤੇ ਤੂੰ ਉਹ ਖੂੰਜੇ ਜਿਹੇ 'ਚ ਕਈ ਵਾਰੀ ਆਇਆ ਨਾ।
ਹਾਂ
ਤੂੰ ਨਵਾਂ ਮੁੰਡਾ, ਕਈ ਵਾਰੀ ਕੋਈ ਡਾਂਗ ਵਾਲਾ ਜੇ ਛਡਾ ਤਾਂ ਲਏਗਾ।
ਹਾਂ ਹਾਂ, ਇਹ ਤਾਂ ਛੁਡਾ ਲੂੰਗਾ।
ਐ ਹੁੰਦਾ, ਚੱਲ ਇਹਦਾ ਨਾਂ ਲੈ ਜਾਂਗੇ, ਫਿਰ ਬੁੰਡ ਤੇ ਪਈ ਜਾਣੀ। ਇੱਥੇ ਬਹਿ ਜਾ ਖੂੰਜੇ ਜਿਹੇ ਕਿ ਨਹੀਂ?
ਇੱਥੇ ਬਹਿ ਜਾ।
ਹਾਂ, ਇੱਥੇ ਬੈਠ, ਮੈਂ ਲੈਣਾ ਪਤਾ।
ਲੈ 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 ਲੈ।
ਜੇ ਕੋਈ ਗੱਲਬਾਤ ਹੋਈ ਭੱਜ ਕੇ ਆਈ, ਚੰਗਾ।
ਚੰਗਾ ਚੰਗਾ ਤਾਇਆ।
ਭੈਣ ਦੇ ਲੰਨ ਦੇ ਹੱਡ ਕੁੱਟੇ ਜਾਣ। ਉੱਟਾ ਜਿਹਾ ਲੈ ਲਈਏ। ਕਰਮ ਵਾਲੀ ਆ ਜੇ ਤਾਰ ਦੇ ਬੇੜੇ ਲੈ। ਤੇਰੇ ਗੁਣ ਨੀ ਭੁੱਲਦਾ ਪੌੜੀ ਮਾਤਾ, ਖੈਰ ਸੁੱਖ ਨਾਲ ਉਤਰ ਆਵੇ, ਖੈਰ ਸੁੱਖ ਨਾਲ ਚੜ੍ਹ ਜੇ। ਲੈ ਬੈਠ ਕਦੇ ਵੀ ਫੁੱਦੀ ਚ ਲੰਨ ਲੈਂਦੇ ਨੇ, ਬੱਲ ਵੀ ਉੱਤੇ ਤੁੰਨਿਆ ਪਿਆ। ਉਹ ਮੈਂ ਤਾਂ ਹੁਣ ਚੱਕਿਆ ਹੈ। ਉਹ ਡਰਾਈਵਰਾ
ਹਾਂ ਤਾਇਆ।
ਕੰਜਰ ਦਾ ਲੰਨਾ ਬੱਲ ਵੀ ਉੱਤੇ ਤੁੰਨਿਆ ਪਿਆ ਓਏ,
ਹੋਰ ਬਾਹਲਾ ਜਮਾ ਹੀ ਹੈ ਨਾ।
ਕਿ ਕੋਈ ਡਰ ਨਹੀਂ,
ਐਂ ਤਾਂ ਕੋਈ ਡਰ ਤਾਂ ਹੁਣ ਨਹੀਂ ਕੋਈ ਆਉਂਦਾ।
ਪਰ ਆ ਬੀਹੀ ਘੱਟ ਚੱਲਦੀ ਹੁਣ।
ਹਾਂ, ਇਹ ਤਾਂ ਸੁਣਨੀ ਆ ਜਮਾ।
ਐਂ ਤਾਂ ਕੌਣ ਆਉਂਦਾ, ਅਗਲਾ ਕਹਿੰਦਾ ਕੋਈ ਪਿਸ਼ਾਬ ਪੱਲਾ
ਹਾਂ ਹਾਂ, ਵੀ ਉਰਾਂ ਪਰਾਂ ਜਾਂਦੇ ਹੋਣੇ ਆ।
ਲੈ ਤਾਂ ਦੂਰ ਚੱਲ ਕੇ ਯਾਰ, ਉਹ ਕੋਲੇ ਪੈਂਦਾ ਜੇ।
ਅੱਛਾ।
ਹੋਰ ਸਿਆਪਾ।
ਤਾਇਆ ਮੋਟਰ ਤੇ ਲੈ ਜਾ ਓਏ।
ਉਹ ਐਡੀ ਬਾਤ ਨਹੀਂ, ਜਵਾਕ ਗੱਭਰੂ ਆ, ਚੱਲ ਤੂੰ ਬੈਠ ਬੈਠ, ਆਉਂਦੀ ਆ ਆਉਂਦੀ ਆ।
ਅੱਛਾ। ਪੈ ਗਿਆ ਹੁਣ, ਦੇਖ ਲਈਏ, ਦੇਖਾਂ ਪੈ ਗਿਆ ਕਿ ਨਾ।
ਪੈ ਗਿਆ, ਸ਼ੁਕਰ ਆ। ਇਹ ਤਾਂ ਮਿਸਤਰੀ ਸਾਲੇ ਹੁੰਦਾ ਹੈ ਨਹੀਂ ਕੁਛ, ਇਹ ਤੋਂ ਭਾਲਦਾ ਮੇਰੇ ਕੋਲ ਕਾਜੂ ਦਾ। ਹੂੰ ਚਾਦਰੇ ਦੀ ਬੁੱਕਲ ਮਾਰ ਲਈ, ਮੈਨੂੰ ਕਿਹੜਾ ਪਤਾ ਲੱਗਣਾ ਬਾਹਰ ਕਿਹੜ ਗਿਆ ਕੌਣ। ਆਪੀ ਵੇਖੀ ਜਾਊ। ਬੁੱਕਲ ਮਾਰ ਲਈ, ਪਤਾ ਨਾ ਲੱਗੇ ਇਹਨੂੰ। ਦੇਖ ਲਈ ਇੱਕ ਵਾਰੀ ਹੁਣ ਡਾਂਗਾ ਪੈਣ ਮੇਰੇ। ਪੈ ਗਿਆ, ਸ਼ੁਕਰ ਆ, ਅੱਜ ਮੌਕਾ ਮਿਲੂ ਚੰਦ ਕੋਲੇ ਜਾਣ ਦਾ। ਪੈ ਗਿਆ, ਪੈ ਗਿਆ, ਸ਼ੁਕਰ ਆ। ਖੜਕਾ ਹੋ ਗਿਆ, ਪੈ ਗਿਆ ਤਾਂ ਅੱਜ ਮੌਕਾ ਮਿਲ ਜੂਗਾ। ਬਾਤ ਤਾਂ ਮੇਰਾ ਲਾ ਹੀ ਦਿਓ।
ਆ ਜਾ ਤਾਂ ਚੰਗਾ।
ਆ ਬੈਠਾ। ਹਾਏ ਚੰਦ,
ਕੰਜਰਾਂ ਤੇ ਗੱਜਾ ਲਿਆ ਕੇ ਆਪ ਪੁੱਠੀ ਫਿਰਦੀ ਆ।
ਆ ਚੰਦ।
ਉਹ ਯਾਰ ਗੱਜਾ ਲਾਉਂਦਾ ਚਾਦਰਾ ਲਈ।
ਨਹੀਂ ਆ ਚੰਦ।
ਬੱਲੇ ਬੱਲੇ ਬੈਠ ਲੈ ਤੂੰ।
ਹਾਂ ਹਾਂ ਹਾਂ,
ਮੈਂ ਤਾਂ ਆਖਿਆ ਕਿ ਗੱਜਾ ਉੱਠ ਖੜਿਆ ਕਮਲ ਗਿਆ ਕਿਹੜੇ ਬੇਲਾ ਦਾ ਚਿੱਟੀ ਜਾਣਾ ਚਾਦਰਾ ਜਾ ਕੇ ਚੱਲ ਉਰਾਂ ਹੋ ਜਾ ਮਾੜਾ ਜਾ।
ਨਹੀਂ ਆ, ਨਹੀਂ ਆ। ਉਹ ਚਾਦਰਾ ਪੈ ਜਾ, ਪੈ ਪੈ।
ਚਾਰੀ ਪਾਏ ਦੰਦ ਜੋ ਚਾਰੀ ਜੀ।
ਠੀਕ ਹੈ।
ਗਜਾਲ ਗਾ ਉੱਠ ਖੜਾ ਪਾਇੰਦਾ ਯਾਰ।
ਅੱਛਾ, ਪਤਾ ਤਾਂ ਨਹੀਂ ਲੱਗਿਆ?
ਨਾ ਖੰਗੂਰਾ ਜਾ ਮਾਰਿਆ ਕਰਾਂ।
ਚੱਲ ਕੋਈ ਨਹੀਂ, ਤੂੰ ਇੱਧਰ ਹੀ ਹੋ ਜਾ ਉਹਲੇ ਚ।
ਹੋਰ ਮੈਂ ਕਿਹਾ ਪਾਛੇ ਚ ਲੋਟਾ ਪਾਇੰਦਾ।
ਆ ਗਈ ਸੀ ਤਾਇਆ ਓਏ?
ਆ ਗਈ ਜਮਾ ਹੱਥਾਂ ਚੋਂ ਨਿਕਲ ਗਈ।
ਅੱਛਾ,
ਲੈ ਧਰਮ ਨਾਲ ਜਾਂ ਜੱਫੀ ਪਾ ਕੇ ਜਮਾ
ਉਹਨੇ ਘੁੰਗੂਰਾ ਮਾਰਤਾ ਹੈ ਮੌਕੇ ਤੇ।
ਬਹਿ ਗਿਆ ਬੇੜਾ ਉਹਦਾ ਬਸ।
ਹਾਂ, ਜਾਗਦਾ ਹੋਣਾ ਕਿਤੇ ਤਾਇਆ ਨਾ।
ਜਮਾ ਕਾਹਨੂੰ ਪੁੱਛਦਾ।
ਤਾਇਆ ਬਿੜਕਦਾ ਨਹੀਂ ਕਿਤੇ ਉਹਨੂੰ ਯਾਰ ਤੇਰੇ ਤੇ?
ਬਿੜਕ ਤਾਂ ਕਿਉਂ ਅਛਲ ਬੱਟੀਆਂ ਲਈ ਜਾਂਦਾ।
ਹਾਂ, ਪਿਆ ਨਸ਼ੇ ਦਾ ਰੱਜਿਆ।
ਹਾਂ ਖਰ ਡਰ ਤਾਂ ਹੁੰਦਾ ਹੀ ਆ ਭਾਈ।
ਡਰ ਤਾਂ ਇਹ ਕੰਮ ਦਾ ਬਾਹਲਾ ਹੁੰਦਾ ਤਾਇਆ,
ਬਾਲਾ ਬਾਲਾ।
ਕੀ ਪਤਾ ਕਦੋਂ ਆ ਜੇ ਅਗਲਾ ਉੱਤੇ ਕਿ ਨਹੀਂ।
ਮੈਂ ਤਾਂ ਆਖ ਲਿਆ ਭਾਂ ਦੇ ਲੰਨ ਨੇ ਮਾਰਿਆ ਗੰਡਾਸਾ, ਮੈਂ ਕਿਹਾ ਉਤਲੇ ਪਾਸੋਂ।
ਅੱਛਾ,
ਪਹਿਲਾਂ ਤਾਂ ਉਸੇ ਨਹੀਂ ਮੇਰਾ ਅੰਦਰ ਹਲਾਤਾ।
ਹਾਂ, ਡਰ ਗਿਆ ਤੂੰ ਹਨਾ।
ਚਾਦਰਾ ਲੈ ਕੇ ਆ ਗਈ, ਮੈਂ ਕਿਹਾ ਕਿਤੇ ਗੁਰਦਿਆਲ ਗਿਆ, ਮੈਂ ਇਕੱਠਾ ਹੋਈ ਜਾਂਦਾ। ਮੈਂ ਕਿਹਾ ਭੁਲੇਖਾ ਸੀਗੀ ਉਹ ਆਪ।
ਅੱਛਾ, ਇਹ ਭੁਲੇਖਾ ਪੈ ਗਿਆ। ਅੱਛਾ,
ਜਾਣ ਕੇ ਫਿਰ ਉਹਨੂੰ ਐਂ ਹੁੰਦਾ ਨਾ ਵੀ ਬਾਹਰ ਕੋਈ ਦੇਖ ਲਿਆ, ਅਗਲਾ ਕਹਿੰਦਾ ਬੰਦੇ ਹੀ ਆ।
ਹਾਂ ਹਾਂ,
ਹੈਂ,
ਹੁਣ ਫਿਰ ਟੈਲੀਫੋਨ ਲਾ ਨਾ ਦੁਬਾਰੇ।
ਲੰਮਾ ਪਤਾ ਪਰ ਟੈਲੀਫੋਨ ਤਾਂ ਨਹੀਂ ਸ਼ੱਕ ਹੋ ਜੂ।
ਹਾਂ, ਪਤਾ ਲੈ ਲੈ।
ਬਿਲਕੁਲ ਲੰਮਾ।
ਲੈ ਦੇਖ ਕਿਵੇਂ ਛਾਪ ਲਈ ਆ ਇਹਨੂੰ। ਐ ਗੁਰਦਿਆਲ ਤਾਂ ਸੌਂ ਗਿਆ ਤੇ ਮੈਂ ਕੰਮ ਬਣਾ ਲਾ। ਕੋਈ ਗੱਲ ਨਹੀਂ, ਮੈਂ ਵੀ ਪੁਰਾਣਾ ਖਿਡਾਰੀ ਆ। ਬੰਦਾ ਤਾਂ ਮੈਂ ਪਕੜੂੰਗਾ ਕਿਹੜਾ ਗਾ। ਕਿਵੇਂ ਚਲਿੱਤਰ ਖੇਡਦੀ ਆ। 10 ਦਿਨ ਹੋ ਗਏ ਤੰਗ ਤਾਂ ਮੈਨੂੰ ਹੱਥ ਲਵੇ ਨਹੀਂ ਲੱਗਣ ਦਿੰਦੀ। ਬੰਦਾ ਪਕੜਾ ਗੁਰਦਿਆਲ ਪਹਿਲਾਂ ਤਾਂ। ਵੇ ਕਿਵੇਂ ਛਾਪ ਲਈ ਆ। ਅਸੀਂ ਤਾਂ ਕਹਿ ਦਿੰਦੇ ਆ ਕਿ 365 ਚਲਿੱਤਰ ਨੇ, ਇਹ ਖੇਡਦੀ ਆ ਮੇਰੇ ਨਾਲ ਚਲਿੱਤਰ। ਦੇਖਦਾ ਅੱਜ ਇਹਦੀ ਮਾਂ ਨੂੰ ਚਦਾਣਾ ਇਹਦੀ ਨੂੰ, ਬੰਦਾ ਤਾਂ ਮੈਂ ਪਕੜੂੰਗਾ। ਇਸੇ ਦੀ ਬੁੱਕਲ ਮਾਰ ਕੇ ਚੱਲ ਗੁਰਦਿਆਲ, ਉਹਨੂੰ ਦੇ ਭੁਲੇਖਾ। ਇਹ ਵਾਲਾ ਲੀੜਾ ਹੀ ਲੈ ਕੇ ਚੱਲ ਉੱਤੇ, ਬੰਦਾ ਦੇਖਾਂਗੇ ਕੌਣ ਆ। ਆਪਾਂ ਬੰਦਾ ਹੀ ਪਕੜਨਾ। ਵਿੜਕ ਤਾਂ ਲੈ ਬੰਦੇ ਕਿਹੜੇ ਹੋਏ। ਆਹ, ਇੱਕ ਤਾਂ ਪੌੜ ਹੋਈ ਤਨੇ ਖੋਆ ਹੈ।
ਇੱਧਰ ਬੈਠਾ ਕਹਿੰਦਾ ਇੱਧਰ ਬਹਿ ਮੈਂ ਤਾਂ ਇੱਧਰ ਬਹਿ ਗਿਆ ਸੀ।
ਉਹ ਕਿਹੜੇ ਆ ਓਏ? ਉਹ ਕਿਹੜੇ? ਉਹ ਲੋਕੋ ਜਦੋਂ ਤੈਨੂੰ ਚੋਦ ਲਿਆ ਉਦੋਂ ਹੋਣਗੇ।
ਮੈਂ ਤਾਂ ਇੱਧਰ ਬਹਿ ਗਿਆ ਸੀ।
ਉਹ ਕੰਜਰੋ, ਬੰਦਾ ਕਿ ਬੁੜੀ ਆਏ ਤਾਂ ਦੇਖ ਲੋ।
ਅੱਛਾ।
ਕਿਹੜੇ ਆ ਓਏ?
ਓਏ ਅਸੀਂ ਤਾਂ ਚੌੜ ਕਰਦੇ ਸੀ।
ਚੌੜ ਕਰਦੇ ਸੀ।
ਚੰਦ ਤੂੰ ਓਏ?
ਅਸੀਂ ਤਾਂ ਉੱਲੋ ਕਰਦੇ ਸੀ ਤੇਰੇ ਨਾਲ।
ਇਸ ਵੇਲੇ ਉੱਲੂ 10 ਵਜੇ ਹੁੰਦੀ ਰਾਤ ਨੂੰ।
ਅਸੀਂ ਤਾਂ ਇੱਧਰੋਂ ਆਈ ਜਾਂਦੇ ਸੀ, ਬਹਿ ਗਏ।
ਤੂੰ ਕਿੱਧਰ ਜਾਂਦਾ ਸੀ ਓਏ?
ਓ ਮੈਂ ਤਾਂ ਇੱਥੇ ਯਾਰ ਮੈਨੂੰ ਬਾਹਰ ਜਾ ਖੜ ਗਿਆ ਇੱਕ ਦੋ ਵਾਰੀ।
ਅੱਛਾ।
ਮੈਂ ਕਿਹਾ ਵਿੜਕ ਤਾਂ ਲੱਗੇ ਕੌਣ ਆ।
ਹੋਊਗਾ ਕੋਈ ਕੁੱਤਾ ਬਿੱਲਾ।
ਇਹ ਗੱਲ ਹੋਰੂ ਆ ਬਾਈ।
ਹਾਂ।
ਇਹ ਸਾਡੇ ਵੀ ਖੜਕ ਜਾ ਤਖਤੇ ਇਹ ਕੁੱਲ ਚੀਜ਼ ਸਾਹ ਲੈਂਦੀ ਆ, ਤਰੇਲ ਨਾਲ ਫੁੱਲ ਗਿਆ ਤਖਤਾ।
ਹਾਂ, ਗੱਲ ਆ ਤਾਂ
ਕੜਿਕ ਕੜਿਕ ਜੇ ਕਰੀ ਹੂ।
ਹਾਂ ਹਾਂ,
ਇਹ ਸਾਡੇ ਵੀ ਕਰਦੇ, ਇਹ
ਬਸ ਫਿਰ ਆਈ ਆ।
ਉਹ ਫਿਰ ਚੰਦ ਆਇਆ, ਸਿਆਣੇ ਬੰਦੇ ਨੂੰ ਵਿੜਕ ਲੈਣ ਦਾ ਤਾਂ ਹੱਕ ਬਣਦਾ।
ਕੋਈ ਡਰ ਵਾਲੀ ਗੱਲ ਨਹੀਂ। ਵਿੜਕ ਦਾ ਤਾਂ ਹੱਕ ਆ, ਫੁੱਦੀ ਪਾਣੀ ਦੀ ਖਾਸੀ ਵਿੜਕਾ ਵਿੜਕ ਦਾ ਤਾਂ
ਇਸ ਵੇਲੇ ਤੁਸੀਂ ਫਿਰ ਯਾਰ
ਅਸੀਂ ਤਾਂ ਕੰਮ ਗਏ ਸੀ।
ਇਸ ਵੇਲੇ ਕੰਮ ਕਿਹੜਾ ਹੋਇਆ ਯਾਰ?
ਕੰਮ ਸੀ ਯਾਰ। ਸਾਡੇ ਤਾਂ ਆ ਗਿਆ ਰਿਸ਼ਤੇਦਾਰ, ਉਹ ਦਾਰੂ ਮੰਗਦਾ।
ਅੱਛਾ,
ਮੈਂ ਵਿਚਾਰੇ ਡਰਾਈਵਰ ਨੂੰ ਉਠਾਇਆ, ਮੈਂ ਕਿਹਾ ਕਿਹੜੇ ਕੇ ਜਾ ਕੇ ਅੱਗੇ ਉਹਨਾਂ ਨੂੰ ਦੇਸੀ ਮਿਲ ਜੂ।
ਹਾਂ, ਅੱਛਾ,
ਉਹਨਾਂ ਨੇ ਜਵਾਬ ਦੇਤਾ ਭਰਾਵਾ। ਤੇ ਅਸੀਂ ਆਉਂਦੇ ਆਉਂਦੇ, ਇਹ ਕਹਿੰਦਾ ਤਾਇਆ ਮੈਂ ਜਰਦਾ ਜਾਂ ਮਲ ਲਾਂ, ਅਸੀਂ ਇੱਥੇ ਬਹਿ ਗਏ।
ਹਾਂ, ਇੱਥੇ ਬਹਿ ਗਏ ਸੀ, ਆਖਿਆ ਚੱਲ 2 ਮਿੰਟ।
ਐਤਨੇ ਤੂੰ ਆ ਗਿਆ, ਤੇਰੇ ਨਾਲ ਇਹ ਕਹਿੰਦਾ ਚੌੜ ਨਾ ਕਰਕੇ ਤਾਏ ਨਾਲ।
ਕਿਉਂ ਇੱਥੇ ਬੈਠੇ ਨੇ? ਪੰਚਾਇਤ ਘਰ ਆ ਯਾਰ,
ਓਏ ਬਹਿ ਗਏ ਯਾਰ।
ਲੈ ਬਹਿ ਗਏ ਤਾਂ ਸਾਂਪਾਂ ਨੂੰ ਸਾਨੂੰ ਕੀ ਡਰ ਹੈ ਯਾਰ।
ਇੰਨੀ ਠੰਡ ਪੈਂਦੀ ਹੈ, ਤੁਸੀਂ ਘਰੇ ਜਾਓ ਹੁਣ।
ਜਾਂਦੇ ਆ ਘਰੇ, ਰਿਸ਼ਤੇਦਾਰ ਡਿੱਕੀ।
ਇਹ ਚ ਪੰਚਾਇਤ ਘਰ ਹੋਰ ਜਵਾਕ ਜੱਲਾ ਠੀਕ ਆ ਬਾਈ।
ਠੀਕ ਆ ਜਵਾਕ ਤਾਂ, ਪਰ ਮੈਨੂੰ ਬੱਦਲਵਾਈ ਨਹੀਂ ਤੇਰੀ ਚੰਗੀ ਲੱਗਦੀ।
ਚਲੋ ਚੰਗੀ ਗੱਲ ਆ, ਕਾਰੀਗਰ ਜਾ। ਬੱਦਲ ਬਾਈ ਤਾਂ ਬਸ ਭਾਈ ਹੁਣ 10 ਲੈ 2-4 ਦਿਨ।
ਉਹ ਨਹੀਂ ਤੇਰੀ,
ਕਿਉਂ ਸਾਡੀ ਬੱਦਲ ਬਾਈ ਕਾਹਦੀ ਹੋਈ ਯਾਰ?
ਕਿਉਂ, ਇਹਨੂੰ ਕੀ ਹੋ ਗਿਆ? ਲੈ
ਦੇਖ ਲਾ।
ਅਸੀਂ ਤਾਂ ਤੇਰਾ ਕਦੇ ਮਾੜਾ ਵੀ ਨਹੀਂ ਕਰਿਆ ਯਾਰ ਕੋਈ।
ਅਸੀਂ ਆ, ਹਾਂ, ਇਹ ਤਾਂ ਆਪਦੇ ਕੰਮ ਗਏ ਹੈਗੇ।
ਐਦੂ ਮਾੜਾ ਕੀ ਕਰੇਗਾ?
ਲੈ ਹੈ ਯਾਰ ਕੋਈ, ਅਸੀਂ ਤਾਂ ਤੇਰੇ ਕੋਈ ਖਾਲ ਪਹੀ ਨੂੰ ਨਹੀਂ ਡਿੱਕਾ ਲਾਇਆ ਕਦੇ, ਹੋਰ ਨਹੀਂ ਯਾਰ।
ਖਾਲ ਪਈ ਨੂੰ ਡਿੱਕਾ ਤਾਂ ਬੰਦਾ ਜਰ ਲੈਂਦਾ ਹੁੰਦਾ, ਪਰ ਜਿਹੜਾ ਬੰਦਾ ਦੂਜਾ ਡਿੱਕਾ ਲਾਉਣ ਲੱਗ ਜੇ ਉਦੋਂ ਔਖਾ ਹੋ ਜਾਂਦਾ ਥੋੜਾ ਜਿਹਾ।
ਹੋਰ
ਨਾ ਯਾਰ, ਇਹ ਤਾਂ ਤਾਇਆ ਹੀ ਨਹੀਂ ਤੂੰ
ਨਾ ਯਾਰ, ਆਪਣੇ ਤਾਂ
ਹੈਂ,
ਤਾਂ ਉਹੀ ਤੈਨੂੰ ਵਹਿਮ ਪੈ ਗਿਆ ਕੋਈ।
ਚਿੱਤ 'ਚ ਹੀ ਨਹੀਂ ਯਾਰ।
ਮੈਨੂੰ ਸ਼ੱਕ ਜਿਹਾ ਯਾਰ।
ਚਲੋ ਹੁੰਦਾ ਹੀ ਆ ਭਾਈ, ਪਰ ਆਪਾਂ ਨਹੀਂ ਇਹ ਜਿਹੇ
ਹਾਂ, ਇਹ ਤਾਂ ਨਾ ਨਾ, ਇਹ ਜਾਂ ਨਹੀਂ ਇਹ ਤਾਇਆ ਹੈਗਾ।
ਮੁੰਡਾ ਤਾਂ ਆਪਾਂ ਸ਼ੱਕ ਕੀ
ਕਿਉਂ?
ਨਹੀਂ ਨਹੀਂ, ਸਿਆਣਾ ਬੰਦਾ ਯਾਰ।
ਮਾਂ ਚੜਾਊ। ਹਾਂ, ਆਪਾਂ ਨਹੀਂ ਇਹ ਜਿਹੇ ਕੋਈ।
ਸਿਆਣੇ ਹੁੰਦੇ ਆ ਨਾ, ਉਹ ਉਨੇ ਹੀ ਲੁੱਚੇ ਹੁੰਦੇ ਆ।
ਹੋਰ ਉਹ ਤੂੰ ਕੋਈ ਆਪਦੀ ਬਿੜਕ ਛਿੜਕ ਲੈ ਲਾ।
ਹਾਂ, ਕਈ ਵਾਰੀ ਸ਼ੱਕ ਬੰਦੇ ਨੂੰ। ਤੂੰ ਚੁਗਲੀ ਚੱਪੇ ਦੀ ਕਹਿਣਾ ਕਰਤੀ ਕਿਸੇ ਨੇ
ਹਾਂ,
ਹੈਂ,
ਚੁਗਲੀ
ਚੁਗਲੀ ਚਗਲੀ, ਆਪਾਂ ਨਹੀਂ ਇਹ ਜਿਹੀ ਗੱਲ ਕਰਦੇ।
ਚੁਗਲੀ ਨਹੀਂ, ਚਾਗਲੀ ਦੀ ਗੱਲ ਆ ਵੀ
ਉਹ ਤਾਂ
ਇਹ ਕੀ ਗੱਲ ਯਾਰ ਤਾਇਆ?
ਚਾਗਲਾ
ਆਪਾਂ ਨੂੰ ਕੀ ਪਤਾ ਭਾਈ ਕਿਹਨੂੰ ਕਹਿੰਦਾ, ਅਗਲੇ ਦਾ ਨਾਂ ਲੈ ਕੇ ਕਹੇ ਜਿਹਨੂੰ ਕਹਿਣਾ।
ਹਾਂ ਹਾਂ, ਯਾਰ ਨਾ ਦੱਸ ਫਿਰ ਵੀ, ਆਹ ਗੱਲ ਆ, ਸਿੱਧੀ ਗੱਲ ਦੱਸ ਤੂੰ।
ਸਾਨੂੰ ਕੀ ਪਤਾ, ਉਹ ਤੇ ਕੋਈ ਗੱਲਬਾਤ ਆ ਭਾਈ, ਅਗਲੇ ਦਾ ਨਾਂ ਤਾਂ ਆਪਾਂ ਨੂੰ ਤਾਂ ਕੀ ਹੈ ਕਹਿੰਦੇ ਵੀ।
ਹਾਂ, ਸਾਹਮਣੇ ਨੌ ਧਾਰ ਤੂੰ।
ਹਾਂ, ਆ ਚੱਲ ਕੇ ਫਿਰ ਡਰਾਈਵਰ ਤਾਂ ਭਾਈ
ਨੌ ਤਾਂ ਨਹੀਂ।
ਚੰਗਾ ਫਿਰ,
ਉਹ ਆਏ ਆ
ਰੁੱਖਾ ਬੋਲੀ ਜਾਂਦਾ।
ਚੰਗਾ ਕਰ ਜਾ।
ਚੰਦ, ਜਿਹਦੇ ਚੋਰ ਪਾੜ ਚ ਫੜਿਆ ਜਾਵੇ ਨਾ, ਉਦੋਂ ਹੀ ਪਤਾ ਲੱਗਦਾ ਹੁੰਦਾ।
ਹਾਂ, ਉਹ ਤਾਂ ਗੱਲ ਠੀਕ ਆ, ਆਪਾਂ ਦਾ ਖਰ ਪਤਾ ਹੀ ਨਹੀਂ ਕੋਈ
ਹਾਂ, ਉਹਦਾ
ਕੋਈ ਨਹੀਂ, ਮੈਂ ਦੱਸ ਦੂੰਗਾ ਟਾਈਮ ਆਉਂਦੇ।
ਗੱਲ।
ਕੋਈ ਨਹੀਂ, ਮੈਂ ਜਾ ਜਾ ਕੇ।
ਆਹੋ।
ਦੱਸ ਦੇਂਗਾ ਕੀ ਬੋਲਦਾ
ਹਾਂ ਹਾਂ
ਆਪ ਜਿਹਨੇ ਲੀਲਾ ਉਹਦੇ ਵਾਲਾ ਲੈ ਕੇ ਕਈ ਵਾਲਾ ਆਪਾਂ ਖੜਿਆ ਨਹੀਂ ਨਿਆਂ ਦਿੱਤਾ।
ਹਾਂ, ਜਾਣ ਕੇ। ਨਾ ਨਾ ਨਾ, ਕਿੱਥੇ।
ਪਤਾ ਨਹੀਂ ਮੈਂ ਗੱਲ ਲੱਗੀ ਕੱਲਾ ਹੁੰਦਾ ਬੰਦੂਕ ਤੋਂ ਬਹੁਤਾ ਤੇਰੇ ਕਰਕੇ ਡਰ ਗਿਆ।
ਹਾਂ ਹਾਂ, ਇਹਨਾਂ ਕਾ ਦੋ ਜਣੇ ਆਪਦੇ ਕੰਮ ਧੰਦੇ ਜਾਂਦੇ ਆ।
ਦਾ ਮੰਨ ਦੇ ਕੁੱਟਣਗੇ ਜੇ ਰੌਲਾ ਪਾਉਂਦੇ ਆ।
ਹਾਂ, ਗੱਲ ਇਹੀ ਹੈਗੀ।
ਕੱਲੇ ਨੂੰ ਮੈਨੂੰ ਲੱਗਦਾ ਹੈ ਤੈਨੂੰ ਆਏ ਮੈਨੂੰ ਫਰਕ ਆ ਦੋ ਬੰਦਿਆਂ, ਲੈ ਦੋ ਬੰਦਿਆਂ ਦਾ ਫਰਕ ਆ ਯਾਰ।
ਚੱਲ ਤੂੰ ਵਧੀਆ ਮੈਨੂੰ ਠਾ ਲਿਆ।